ਸਤਿ ਸ੍ਰੀ ਅਕਾਲ ਜੀ ਦਰਸ਼ਕੋ, ਸਵਾਗਤ ਹੈ ਜੀ ਤੁਹਾਡਾ ਨਵੇਂ ਵੀਡੀਓ ਦੇ ਵਿੱਚ। ਤੇ ਮੈਂ ਨਾ ਅੱਜ ਖੜਾਂਗਾ ਨਥਾਣਾ ਭਗਤਾ ਰੋਡ ਦੇ ਉੱਪਰ। ਇਸ ਇਹ ਸਾਹਮਣੇ ਭਗਤਾ, ਨਥਾਣਾ ਭਗਤਾ ਰੋਡ ਹੈ ਇਹ ਭੁੱਚੋ ਤੋਂ। ਤੋ ਮੇਰੇ ਇਸ ਹੱਥ ਹੈਗੀ ਆ ਭੁੱਚੋ ਕਲਾਂ ਔਰ ਇਸ ਹੱਥ ਹੈਗਾ ਨਥਾਣਾ ਭਗਤਾ। ਇਹ ਨਥਾਣਾ ਭਗਤਾ ਰੋਡ ਆ। ਤੇ ਇੱਕ ਨਾ ਮੈਂ ਤੁਹਾਨੂੰ ਚੀਜ਼ ਦਿਖਾਉਣਾ, ਲੋਕਾਂ ਦੀ ਸ਼ਰਮ ਲਾਹੀ ਹੋਈ ਆ ਜਿਹੜੀ, ਉਹ ਮੈਂ ਤੁਹਾਨੂੰ ਦਿਖਾਣਾ। ਆਹ ਦੇਖੋ, ਇਹ ਲੋਕਾਂ ਨੇ ਘਰ ਆਪਦੇ ਜਿਹੜੇ ਹੈਗੇ ਬਣਾ ਲਏ ਆ ਤੇ ਜਿਹੜਾ ਕੂੜਾ ਕਰਕਟ ਆ ਉਹ ਇਸ ਤਰ੍ਹਾਂ ਸੜਕਾਂ 'ਤੇ ਸੁੱਟ ਦਿੰਦੇ ਆ। ਘਰੇ ਅਸੀਂ ਆਪਦੇ ਚਮਕਾ ਲਏ, ਪੱਥਰ ਲਾ ਲਏ, ਕੰਧਾਂ ਕੱਢ ਲਈਆਂ, ਘਰ ਬਣਾ ਲਿਆ, ਆਪ ਅਸੀਂ ਰਹਿਣ ਲੱਗ ਗਏ। ਕੀ ਗੱਲ ਬਈ, ਆਹ ਜਗ੍ਹਾ ਕਿਹਦੀ ਆ? ਤੇ ਜਿਹੜਾ ਅਸੀਂ ਵੇਸਟ ਮਟੀਰੀਅਲ ਆ ਉਹ ਆ ਪਿਆ, ਆਹ ਦੇਖੋ ਸਿੱਟ ਤਾਂ ਇੱਥੇ। ਤੇ ਆਹ ਦੇਖੋ ਹੁਣ ਤੁਸੀਂ ਇੱਕ ਹੋਰ ਨਵੀਂ ਚੀਜ਼ ਵੀ, ਕੀ ਗੱਲ ਯਾਰ, ਘਰ ਤੁਸੀਂ ਬਣਾ ਲਏ, ਪੱਥਰ ਲਾ ਲਏ, ਕੋਠੀਆਂ ਬਣਾ ਲਈਆਂ, ਕੁਛ ਕਰ ਲਿਆ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਜਿਹੜੇ ਬੰਦੇ ਨੇ ਇਹ ਸਿੱਟਿਆ ਉਹਨਾਂ ਵਾਸਤੇ ਗੱਲ ਹੈ। ਆਹ ਦੇਖੋ ਇਹ ਕੀ ਹੈ, ਕੀ ਗੱਲ ਬਈ, ਵਾਤਾਵਰਨ ਦਾ ਤਾਂ ਖਰਾਬ ਕਰਨ ਦਾ ਇਹਨਾਂ ਲੋਕਾਂ ਨੇ ਠੇਕਾ ਹੀ ਲੈ ਲਿਆ। ਆਹ ਦੇਖੋ ਹੋ ਤੱਕ ਸਾਰਾ ਜਿਹੜਾ ਕਚਰਾ ਨਾ, ਰੋ ਰੋੜੀ ਬਚ ਗਈ ਜਿਹੜੀ ਘਰੇ, ਜਿਹੜਾ ਸੀਮੈਂਟ ਜਿਹੜਾ ਬੇਕਾਰ ਆ, ਇੱਟਾਂ ਰੋੜੇ ਸਭ ਲੋਕ ਸੜਕਾਂ 'ਤੇ ਲਾ ਜਾਂਦੇ ਆ। ਅੱਜ ਮੈਂ ਲੱਖੇ ਸਿਧਾਣੇ ਬਾਈ ਦੀ ਵੀਡੀਓ ਦੇਖੀ ਇੱਕ, ਉਹਦੇ ਵਿੱਚ ਵੀ ਉਹ ਕੁਰਲਾਈ ਜਾਂਦਾ ਵੀ ਨਾ ਉਹ ਨਾ ਦਰਖਤਾਂ ਨੂੰ ਉਹ ਕਰੋ, ਨਾ ਪੱਟੋ। ਉਹ ਟਾਹਲੀਆਂ ਦੀ ਗੱਲ ਕਰ ਰਹੇ ਸੀ, ਕੋਈ ਛੇ ਟਾਹਲੀਆਂ ਕਿਸੇ ਨੇ ਪੱਟ ਕੇ ਵੇਚਤੀਆਂ। ਤੇ ਉਹ ਕਹਿੰਦਾ ਮੈਂ ਡੀ ਸੀ ਨੂੰ ਫੋਨ ਲਾਇਆ, ਡੀ ਸੀ ਕਹਿੰਦਾ ਮੇਰੇ ਅੰਡਰ ਨਹੀਂ ਆਉਂਦਾ। ਕਹਿੰਦਾ ਮੈਂ ਜੰਗਲਾਤ ਮਹਿਕਮੇ ਨੂੰ ਫੋਨ ਲਾਇਆ, ਉਹ ਕਹਿੰਦਾ ਅਸੀਂ ਨਹੀਂ ਕੁਛ ਕਰ ਸਕਦੇ, ਸੜਕ ਵਾਲੇ ਕਰਨਗੇ। ਹੁਣ ਆਹ ਦੇਖੋ, ਇਹ ਹੁਣ ਜਿਹੜਾ ਜਿਹੜਾ ਮਹਿਕਮਾ ਜੰਗਲਾਤ ਮਹਿਕਮਾ ਜਾਂ ਕੁਛ ਵੀ ਆ, ਜਾਂ ਹੁਣ ਇਹ ਦਰੋਗ ਕਿਹੜੇ ਦਰੋਗੇ ਦੇ ਅੰਡਰ ਆਉਂਦਾ, ਉਹ ਕਿੱਥੇ ਸੁੱਤਾ ਪਿਆ? ਅੱਛਾ, ਉਹਨਾਂ ਨੂੰ ਹੁਣ ਦਿਸਦਾ ਨਹੀਂ ਇਹ ਕੀ ਗੱਲ ਬਈ? ਜਾਂ ਤਾਂ ਬਈ ਉਹ ਡਰਦੇ ਆ ਤੇ ਜਾਂ ਫਿਰ ਉਹ ਆਪਦੀ ਡਿਊਟੀ ਆ ਜਿਹੜੀ ਉਹ ਪੂਰੀ ਨਿਡਰਤਾ ਨਾਲ ਨਿਭਾਉਂਦੇ ਨਹੀਂ, ਤੇ ਜਾਂ ਫਿਰ ਉਹ ਕਿਸੇ ਦਬਾਅ ਦੇ ਵਿੱਚ ਆ। ਠੀਕ ਹੈ, ਦੇਖੋ ਤੁਸੀਂ, ਇਹ ਇੱਥੇ ਇਕੱਲਾ ਇੰਨਾ ਕੀ ਨਹੀਂ, ਇਹ ਮੈਂ ਇੱਥੋਂ ਤੱਕ ਤਾਂ ਵੀਡੀਓ ਬਣਾਈ ਲਈ ਆ। ਮੈਂ ਹੁਣ ਇੱਥੋਂ ਜੇ ਭੁੱਚੋ ਤੱਕ ਜਾਊਂਗਾ ਨਾ, ਭੁੱਚੋ ਵੀ ਭੁੱਚੋ ਤੱਕ ਵੀ ਇਸ ਤਰ੍ਹਾਂ ਇਸ ਇਸ ਤਰ੍ਹਾਂ ਹੀ ਆ ਕੰਮ ਸਾਰਾ। ਅੱਛਾ, ਇੱਕ ਗੱਲ ਹੋਰ ਹੈ, ਜੇ ਸਰਦੀਆਂ ਦੇ ਵਿੱਚ ਕੋਈ ਗਰੀਬ ਕੋਈ ਗਰੀਬ ਬੰਦਾ ਸੁੱਕੀ ਲੱਕੜ ਵੱਢ ਲਏ ਨਾ, ਉਦੋਂ ਪਤਾ ਨਹੀਂ ਕਿੱਥੋਂ ਆ ਜਾਂਦੇ ਇਹ ਦਰੋਗੇ ਦੇ ਆ ਕੇ ਕਹਿ ਦਿੰਦੇ ਨਾ ਵੀ ਇਹ ਕਿਹਨੇ ਆਖਿਆ ਤੁਹਾਨੂੰ। ਤੇ ਹੁਣ ਹੁਣ ਆਹ ਕੀ ਆ? ਹੁਣ ਕਿੱਥੇ ਸੁੱਤੇ ਪਏ ਆ? ਜਦੋਂ ਕਿ ਗਰੀਬ ਸੁੱਕੀ ਲੱਕੜ ਕੱਟਦਾ ਤਾਂ ਉਹਦੇ ਦੁਆਲੇ ਹੋ ਕੇ ਖੜ੍ਹ ਜਾਂਦੇ ਆ ਵੀ ਕਿਹਨੂੰ ਪੁੱਛ ਕੇ ਤੁਸੀਂ ਆਹ ਲੱਕੜਾਂ ਕੱਟਣ ਲੱਗੇ ਹੋ? ਉਹ ਨਾਲ ਲੱਕੜ ਵੀ ਸੁੱਕੀਆਂ ਕੱਟਦਾ, ਜਿਹੜੀਆਂ ਹਰੀਆਂ ਨਹੀਂ। ਤੇ ਪਰ ਆਹ ਦੇਖ ਲਓ ਹੁਣ ਹੁਣ ਕਿੱਥੇ ਗਏ ਵੇ ਇਹ ਸਾਰੇ ਮਹਿਕਮੇ ਵਾਲੇ? ਕੀ ਗੱਲ ਬਈ, ਆਹ ਸੜਕਾਂ 'ਤੇ ਜੇ ਅਸੀਂ ਐਂ ਗੰਦ ਪਾਉਣ ਲੱਗ ਗਏ, ਕਿਉਂ ਇਹ ਦਰਖਤ ਸਾਨੂੰ ਆਕਸੀਜਨ ਦਿੰਦੇ ਆ, ਸਹੀ ਸਲਾਮਤ ਹਵਾ ਦਿੰਦੇ ਆ? ਕੀ ਗੱਲ, ਕੀ ਕਾਰਨ ਆ ਬਈ? ਤੇ ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਇਹ ਸਹੀ ਕਰ ਰਹੇ ਆ ਲੋਕੀ? ਆਪਦਾ ਆਪ ਸਾਂਭਣ ਇਹਨੂੰ, ਇਹਦਾ ਕੋਈ ਮਸ਼ੀਨਾਂ ਆਉਂਦੀਆਂ ਆਉਂਦੀਆਂ ਚੂਰਾ ਬਣਾਉਣ, ਇਹਦਾ ਕੁੱਟਣ, ਰੋੜੀ ਕੁੱਟ ਕੇ ਤਾਂ ਘਰੇ ਹੀ ਕੰਮ ਲੈਣ ਇਹਨੂੰ, ਸੜਕ 'ਤੇ ਸਿੱਟਣ ਦਾ ਕੋਈ ਹੱਕ ਨਹੀਂ ਯਾਰ। ਆਹ ਦੇਖ ਲਓ ਤੁਸੀਂ, ਢੇਰ ਲਾਏ ਪਿਆ ਆਹ ਸਾਹਮਣੇ ਤਾਂ ਅੱਗ ਵਾਲੀ ਵੀਡੀਓ ਹੈਗੀ ਆ। ਸੋ ਮਿਲਦੇ ਜੀ ਨੈਕਸਟ ਵੀਡੀਓ ਵਿੱਚ, ਧੰਨਵਾਦ।